ਰਿਵਿਊ ਕਰਾਂਗੇ, ਇਕੱਠਾ ਨਾ ਆਪਾਂ ਘੜਮੱਸ ਜਾ ਪਾਈਏ, ਕਿਉਂਕਿ ਜਿਹੜੇ ਆਹ ਸੱਜਣ ਆ ਨਾ ਬੈਠੇ ਆ, ਇਹ ਨਾ ਵੇਖਣ ਆਏ ਆ ਜਿਹੜਾ ਜਾਨਵਰ ਜਿੱਤਿਆ ਉਹ ਮੈਨੂੰ ਐ ਲੱਗ ਪਹਿਲੇ ਹੀ ਦੱਸ ਦਿਆਂ ਸਾਰਿਆਂ ਨਾਲੋਂ ਭਾਈ ਪਹਿਲੇ ਨੰਬਰ ਤੇ ਆਈ ਹੈ ਜਿਹੜੀ ਉਹ 2069 ਨੰਬਰ ਜਿਹੜੀ ਆਹ ਵਿਚਾਲੇ ਖੜੀ ਹੈ, ਇਹ ਨੀਲੀ ਰਾਵੀ ਨਸਲ ਦਾ। ਹਾਂਜੀ, ਅੱਛਾ, ਇਹ ਬਾਈ ਮਾਨੇ ਘਰੋਂ ਆਈ ਆ। ਓਏ ਹੋਏ ਹੋਏ ਹੋਏ, ਮਾਨਾ ਸਾਡੀ ਭੂਆ ਦਾ ਮੁੰਡਾ। ਕਿਹੜੇ ਕਿਹੜੇ ਕੋਲ ਰੋੜਾਂ ਵਾਲੇ ਝੋਟੇ ਦੀ ਆ। ਤੇ ਦੁੱਧ ਦਾ ਪਤਾ ਕਿੰਨਾ ਕੁ ਦਿੰਦੀ ਆ ਇਹ? ਇਹ ਭਾਈ 16 ਕਿਲੋ ਦੁੱਧ ਦਿੰਦੀ ਆ। ਹਾਂ, ਮਾਨੇ ਭਾਈ ਨੂੰ ਆਪਾਂ ਯਾਦ ਕੀਤਾ, ਦਿਖਾ ਦੇ।
ਇਹ ਆਈ ਆ ਪਹਿਲੇ ਨੰਬਰ ਤੇ, ਨੀਲੀ ਰਾਵੀ ਚ ਪਹਿਲੇ ਨੰਬਰ ਤੇ।